ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਾਈ ਹੋਰਾਂ ਨੂੰ ਬਠਿੰਡਾ। ਦੋਸਤੋ ਬਾਈ ਜਸਪ੍ਰੀਤ ਦੇ ਘਰੋਂ ਇੱਕ ਵੀਡੀਓ ਆ। ਤਿੰਨ ਨਗ ਬਾਈ ਨੇ ਸੇਲ ਕਰਨੇ ਆ, ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਦੋਸਤੋ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤਿੰਨਾਂ ਦੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ, ਕੀ ਮੁੱਲ ਬਾੜੀ ਆ। ਵੀਡੀਓ ਦੀ ਤਰੀਕ ਦੋਸਤੋ ਨੋਟ ਕਰ ਲਓ, ਵੀਹ ਤਰੀਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਵੀਰੇ ਪੱਚੀ ਦੀ ਵੀਡੀਓ ਆ। ਇੱਕ ਨੰਬਰ ਤੇ ਆ ਵੱਛੀ, ਫਿਰ ਆ ਗਈ ਵੀਰੇ ਤਿੰਨ ਕੁ ਮਹੀਨਿਆਂ ਦੀ ਸੂਈ ਹੋਈ ਗਾਂ, ਤੇ ਨੰਬਰ ਤਿੰਨ ਤੇ ਆ ਗਿਆ ਬੂਰਾ ਕੱਟਾ। ਤਿੰਨਾਂ ਦੀ ਡਿਟੇਲ ਮੁੱਲ ਬਾੜੀ ਵੀਡੀਓ ਦੇ ਵਿੱਚ ਕਰਾਉਣੇ ਆ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ ਵੀਰੇ। ਹੋਰ ਜਸਪ੍ਰੀਤ ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ ਹੈਗਾ ਬਾਈ ਛਿਆਸੀ ਨੌ ਸੌ ਇਕਾਨਵੇਂ ਸੰਤਾਲੀ ਅੱਠ ਸੌ ਪੰਜ,
ਹੂੰ ਪਿੰਡ ਤੁੰਗ ਵਾਲੀ ਤੇ ਬਠਿੰਡਾ ਜ਼ਿਲ੍ਹਾ।
ਬਠਿੰਡਾ ਜ਼ਿਲ੍ਹਾ।
ਤੁੰਗ ਵਾਲੀ ਦੋਸਤੋ ਜਿੱਥੇ ਬੱਕਰੀਆਂ ਦੀ ਮੰਡੀ ਮਸ਼ਹੂਰ ਪਿੰਡ ਆ ਵੀਰੇ, ਬੱਕਰੀਆਂ ਦੀ ਮੰਡੀ ਦੇ ਨਾਂ ਤੇ। ਤੇ ਤਿੰਨ ਨਗ ਆ ਗਈ ਬਾਈ ਸੇਲ ਵਾਲੇ?
ਹਾਂ ਬਾਈ, ਤਿੰਨ ਨਗ।
ਠੀਕ ਆ। ਇੱਕ ਨੰਬਰ ਆਪਾਂ ਵੱਛੀ ਤੋਂ ਆ ਜਾ ਵੀਰੇ, ਐਚ ਐਫ। ਕਿੰਨੇ ਕ ਮਹੀਨਿਆਂ ਦੀ ਆ ਵੀਰੇ ਉਮਰ ਇਹਦੀ?
ਇਹ ਮੂੰਹੋਂ ਖੀਰੀ ਹੈ ਬਾਈ, ਤੇ ਅੱਜ ਇਹਦੇ ਬੱਤੀ ਕੁ ਦਿਨ ਹੋ ਗਏ ਟੀਕਾ ਲੱਗੇ ਨੂੰ।
ਅੱਛਾ, ਬੱਤੀ ਦਿਨ ਵੀ ਹਜੇ ਚੈੱਕ ਚ ਆਉਂਦੀ ਨਹੀਂ, ਉਹ ਅਗਲੇ ਦੀ ਕਿਸਮਤ ਆ, ਖਾਲੀ ਮੰਨ ਕੇ ਸੌਦਾ ਕਰ ਲਿਆ ਅਗਲਾ, ਹਨਾ?
ਹਾਂ, ਨਾ ਚੈੱਕ ਚ ਆਉਂਦੀ ਨਹੀਂ ਹਜੇ। ਹਾਂ,
ਖਾਲੀ ਮੰਨ ਕੇ ਬਾਈ ਨਾਲ ਸੌਦਾ ਕਰ ਲਿਆ। ਬਾਈ ਤੀਹ ਬੱਤੀ ਦਿਨ ਕਹਿੰਦਾ ਇਹਦੇ ਟੀਕਾ ਭਰਾਏ ਨੂੰ ਹੋ ਗਏ। ਤੇ ਕਿੰਨੀ ਕੁ ਉਮਰ ਦੀ ਹੋ ਗਈ ਬਾਈ ਇਹ?
ਇਹ ਦੰਦੋਂ ਖੀਰੀ ਹੈ ਬਾਈ ਇਹ।
ਦੰਦੋਂ ਖੀਰੀ ਆ।
ਹਾਂ,
ਖੋਲ ਕੇ ਤੋਰ ਲਾ ਫਿਰ ਬਾਈ ਇਹਨੂੰ। ਤਿੰਨਾਂ ਦਾ ਮੁੱਲ ਵੀਰੇ ਵੀਡੀਓ ਦੇ ਵਿੱਚ ਹੀ ਕਰਾਉਂ, ਨੰਬਰ ਹੈ ਜਿਹੜਾ ਮਾਲਕ ਦਾ ਵੀਡੀਓ ਦੇ ਹੇਠਾਂ ਬਾਈ ਚੱਲੀ ਜਾਂਦਾ। ਪਿੰਡ ਤੁਹਾਨੂੰ ਆਪਾਂ ਦੱਸਤਾ, ਤੇ ਬਾਕੀ ਤੁਸੀਂ ਵੱਛੀ ਚ ਨਿਗਾਹ ਮਾਰ ਲਓ। ਖੀਰੀ ਹੈਗੀ ਆ, ਬਾਈ ਕਹਿੰਦਾ ਤੀਹ ਕੁ ਦਿਨ ਹਜੇ ਤੇ ਟੀਕਾ ਭਰਾਏ ਨੂੰ ਹੋਏ ਆ। ਮੋੜ ਲਿਆ ਬਾਈ ਅਸੀਂ। ਆਹ ਦੇਖੋ ਬਾਈ ਤੁੰਗ ਵਾਲੀ ਪਿੰਡ ਤੋਂ ਵੀਰੇ। ਹੂੰ ਕੋਈ ਨਹੀਂ ਕੋਈ ਨਹੀਂ, ਬੰਨ ਲਾ ਬੰਨ ਲਾ। ਬਾਕੀ ਆਹ ਦੇਖ ਲਓ ਵੀਰੇ, ਥਣ ਚੈੱਕ ਕਰਾ ਦੇਣਾ ਤੁਹਾਨੂੰ। ਚਾਰ ਹੀ ਆ, ਕੋਈ ਫੁੱਟ ਛਾਂਗ ਤਾਂ ਨਹੀਂ?
ਨਾ ਫੋਟ ਛਾਂਗ ਹੈ ਨਹੀਂ, ਚਾਰ ਥਣ ਮੋਟੇ ਵਧੀਆ।
ਚਾਰ ਹੀ ਥਣ ਆ ਵੀਰੇ, ਹਜੇ ਥੋੜੀ ਡਰਦੀ ਆ। ਦੇਖੋ ਵਧੀਆ ਗੈਪ ਤੇ ਸਪੇਸ ਤੇ ਥਣ ਆ ਵੀਰੇ, ਆਪਾਂ ਚੈੱਕ ਕਰਿਆ, ਕੋਈ ਨਾਲ ਐਕਸਟਰਾ ਪੰਜਵਾਂ ਥਣ ਨਹੀਂ ਹੈਗਾ।
ਹਾਂ ਥੋੜੀ
ਕੀ ਭਾਅ ਕਰਦਾ ਬਾਈ ਜੱਸੀ ਇਹਦਾ?
ਭਾ ਇਹਦਾ ਜਾਇਜ਼ ਆ ਬਈ ਪੱਚੀ ਹਜ਼ਾਰ ਰੁਪਇਆ।
ਪੱਚੀ ਹਜ਼ਾਰ। ਕੋਈ ਰਿਆਤ ਹੈਗੀ ਹੈ ਮੌਕੇ ਤੇ ਇਹਦੇ ਚ?
ਹਾਂ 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 ਕਰ ਦਾਂਗੇ।
ਮੌਕੇ ਤੇ ਦੋਸਤੋ ਬਾਈ ਕਹਿੰਦਾ ਪੱਚੀ ਚੋਂ ਵੀ ਮਾਣ ਤਾਣ ਰਿਆਤ ਕਰ ਦਾਂਗੇ। ਇੱਕ ਮਹੀਨਾ ਟੀਕੇ ਨੂੰ ਆ, ਖਾਲੀ ਮੰਨ ਕੇ ਵੀਰੇ ਸੌਦਾ ਕਰ ਲਿਓ ਬਾਈ ਨਾ। ਨੰਬਰ ਦੋ ਤੇ ਆ ਜਸਪ੍ਰੀਤ।
ਹੂੰ।
ਕਿੰਨੇ ਟਾਈਮ ਦੀ ਸੂਈ ਹੈ ਇਹ?
ਇਹ ਗਾਂ ਨੂੰ ਸੂਈ ਨੂੰ ਬਾਈ ਹੋ ਗਏ ਤਿੰਨ ਮਹੀਨੇ।
ਤਿੰਨ ਮਹੀਨੇ।
ਹਾਂ, ਮਗਰ ਇਹਦੇ ਵੱਛੀ ਆ।
ਠੀਕ ਆ।
ਹਾਂ,
ਬੱਚਾ ਆ ਖੜੀ ਵੀਰੇ, ਇਹਦੇ ਮਗਰ ਵੱਛੀ ਆ। ਤਿੰਨ ਮਹੀਨੇ ਬਾਈ ਕਹਿੰਦਾ ਸੂਈ ਨੂੰ ਹੋ ਗਏ। ਬਾਈ ਦੁੱਧ ਕਿੰਨਾ ਹੁਣ ਸਹੀ ਆ ਜਿਹੜਾ?
ਦੁੱਧ ਇਹ ਥੱਲੇ ਹੁਣ ਤਾਂ ਬਾਰਾਂ, ਆਪਾਂ ਗਿਆਰਾਂ ਮੰਨ ਕੇ ਦੇ ਦਾਂਗੇ।
ਅਗਲਾ ਚਾਰ ਡੰਗ ਚੋਵੇ, ਉਹ ਗੱਲ ਜੀ ਨਾ ਹੋਵੇ, ਹਨਾ?
ਹਾਂ ਭਾਵੇਂ ਚੋਲੇ, ਹਾਂ ਹਾਂ ਭਾਵੇਂ ਚੋਲੇ।
ਠੀਕ ਆ। ਬਾਈ ਕਹਿੰਦਾ ਦੁੱਧ ਬਾਰਾਂ ਕਿਲੋ ਆ, ਗਿਆਰਾਂ ਕਿਲੋ ਆਪਾਂ ਕਹਿ ਕੇ ਦੇ ਦਾਂਗੇ। ਤੇ ਚਾਰ ਡੰਗ ਅਗਲੇ ਦੇ ਘਰੇ ਆ ਕੇ ਤੁਸੀਂ ਵੀਰੇ ਚੈੱਕ ਵੀ ਕਰ ਸਕਦੇ ਹੋ। ਤੇ ਹੁਣ ਧਾਰ ਕੱਢਣ ਵਾਲੀ ਜਿਹੜੀ ਰਹਿੰਦੀ ਆ, ਹਨਾ ਬਾਈ?
ਹਾਂ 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 ਰਹਿੰਦੀ।
ਠੀਕ ਆ। ਖੋਲ ਕੇ ਤੋਰ ਲਾ ਬਾਈ ਜਸਪ੍ਰੀਤ। ਸ਼ਾਮ ਜੇ ਨੂੰ ਦੋਸਤੋ ਪੰਜ ਕੁ ਵਜੇ ਤਕਰੀਬਨ ਆਪਾਂ ਵੀਡੀਓ ਬਣਾਈ ਜੰਨੇ ਆ। ਧਾਰ ਕੱਢਣ ਵਾਲੀ ਬਾਈ ਕਹਿੰਦਾ ਗਿਆਰਾਂ ਕਿਲੋ ਦੁੱਧ ਯਾਰ, ਚਾਹੇ ਚਾਰ ਡੰਗ ਚੋ ਲਿਓ, ਕੋਈ ਚੱਕਰ ਨਹੀਂ। ਤੇ ਬਾਕੀ ਆ ਤੁਸੀਂ ਚੈੱਕ ਕਰ ਲਓ, ਜਾਇਜ਼ ਜੇ ਮੁੱਲ ਚ ਰਹੂ, ਹਰੇਕ ਭਰਾ ਦੇ ਮੁੱਲ ਸਮਝੇ ਚ ਭਾਅ ਜਾਂ ਸਿਰ ਜੇ ਦਾ ਮੁੱਲ ਹੈ। ਤੇ ਬਾਕੀ ਤੁਸੀਂ ਆ ਚੈੱਕ ਕਰ ਲਓ, ਜਿਹੜੇ ਬਾਈ ਨੂੰ ਫਿੱਟ ਆਊਗੀ ਕੋਲੇ ਆ ਜਿਓ। ਤਸੱਲੀ ਦੋਸਤੋ ਤੁਸੀਂ ਚਾਰੇ ਪੱਖਾਂ ਤੋਂ ਕਰਕੇ ਸੌਦਾ ਕਰ ਸਕਦੇ ਹੋ ਅਗਲੇ ਦੇ, ਹਨਾ?
ਤੁਹਾਨੂੰ ਦੋਵੇਂ ਸਾਈਡਾਂ ਤੋਂ ਮੈਂ ਤੁਹਾਨੂੰ ਤੁਹਾਨੂੰ ਦਿਖਾ ਦਿੰਦਾ। ਵਧੀਆ ਮੁੱਠੀ ਵਾਲੇ, ਵਧੀਆ ਪੋਲੀ ਹੈ ਵੀਰੇ ਚੋਲ ਚੋਲ।
ਹਾਂ, ਪੋਲੀ ਹੈ ਬਈ, ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ।
ਹਾਂ, ਵਧੀਆ ਸੀਲ ਆ, ਸੰਘਣਾ।
ਤੇ ਟੀਕਾ ਭਰਾਇਆ ਤੂੰ ਇਹਦੇ?
ਹਾਂ, ਟੀਕਾ ਭਰਾ ਇਹਨਾਂ ਦੋਨਾਂ ਦੇ ਇਕੱਠਾ ਇੱਕ ਦਿਨ ਹੀ ਭਰਾਇਆ ਹੋਇਆਗਾ, ਉਹ ਖਾਲੀ ਮੰਨ ਕੇ ਦੇਵਾਂਗੇ।
ਅੱਛਾ, ਵੀ ਖਾਲੀ ਮੰਨ ਕੇ ਸੌਦਾ ਕਰ ਲੈ, ਜੇ ਰਹਿ ਗਈ ਉਹ ਕਿਸਮਤ ਆ।
ਹਾਂ, ਉਹ ਕਿਸਮਤ ਹੈ। ਉਹ ਟੀਕੇ ਇਹਨਾਂ ਦੋਨਾਂ ਦੇ ਇੱਕ ਦਿਨ ਭਰਾਏ ਹੋਏ ਆ।
ਕੀ ਭਾਅ ਕਰਦਾ ਜਾਇਜ਼ ਜਾਇਦਾ?
ਪਾ ਇਹਦਾ ਸੰਤਾਲੀ ਹਜ਼ਾਰ ਰੁਪਈਆ।
ਸੰਤਾਲੀ ਹਜ਼ਾਰ।
ਹਾਂ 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 ਕਰਦਾ।
ਕੋਈ ਹੈਗੀ ਆ ਰਿਆਤ ਵਿੱਚ? ਸੰਤਾਲੀ ਹਜ਼ਾਰ ਦੋਸਤੋ ਇਹਦਾ ਮੁੱਲ ਹੈ। ਦੁੱਧ ਗਿਆਰਾਂ ਕਿਲੋ, ਮਹੀਨਾ ਟੀਕੇ ਭਰਾਈ ਨੂੰ ਹੋ ਗਿਆ। ਖਾਲੀ ਮੰਨ ਕੇ ਬਾਈ ਕਹਿੰਦਾ ਆਪਣੇ ਨਾਲ ਸੌਦਾ ਕਰ ਲਿਓ। ਬੱਚਾ ਇਹਦੇ ਪਿੱਛੇ ਬੱਚੀ। ਨੰਬਰ ਤਿੰਨ ਤੇ ਆ ਜਾ ਬਾਈ ਜਸਪ੍ਰੀਤ। ਬੂਰਾ ਕੱਟਾ ਆ ਗਿਆ ਹਨਾ।
ਹਾਂ, ਬੂਰਾ ਕੱਟਾ ਬਈ।
ਇਹਦੀ ਮਾਂ ਬਾਈ ਘਰੀ ਖੜੀ ਆ।
ਹਾਂ, ਇਹਦੀ ਮਾਂ ਉਹ ਘਰੇ ਖੜੀ ਆ ਬਈ।
ਬਾਕੀ ਆ ਵੀਰੇ ਕੱਟੇ ਦੀ ਮਾਂ ਆ ਗਈ ਆ ਖੜੀ। ਕਿੰਨਾ ਕੁ ਦੁੱਧ ਸੀ ਵੀਰੇ ਦਾ?
ਇਹ ਥੱਲੇ ਬਈ ਪੰਦਰਾਂ ਕਿਲੋ ਦੁੱਧ ਸੀਗਾ, ਹੁਣ ਸੂਣ ਵਾਲੀ ਆ।
ਪੰਦਰਾਂ, ਹੁਣ ਸੂਣ ਵਾਲੀ ਆ।
ਹਾਂ,
ਤੇ ਬਾਈ ਕੱਟੇ ਦੀ ਉਮਰ ਕਿੰਨੀ ਕੁ ਹੋ ਗਈ ਇਹਦੀ?
ਕੱਟੇ ਦੀ ਉਮਰ ਬਾਈ ਦੋ ਸਾਲ ਆ।
ਦੋ ਸਾਲ।
ਹਾਂ, ਨਹੀਂ, ਦੋ ਤੋਂ ਆਪਾਂ ਹੈ ਤਾਂ ਘੱਟ ਹੀ, ਦੋ ਮੰਨ ਲਓ ਭਾਵੇਂ, ਦੰਦੋ ਖੀਰਾ।
ਦੋ ਤੋਂ ਘੱਟ ਆ ਕਿ ਖੀਰੇ ਹੀ ਆ? ਦੰਦੋ ਖੀਰਾ ਗਾ। ਬਾਈ ਕਹਿੰਦਾ ਹਜੇ ਦੋ ਕੁ ਸਾਲਾਂ ਦੇ ਨੇੜੇ ਤੇੜੇ ਜੇ ਉਮਰ ਆ। ਕੁੰਡਾ ਸੋਹਣਾ ਸਕੀਨ ਦੋਸਤੋ ਕੱਟਾ ਗਾ। ਤੇ ਬਾਕੀ ਤੋੜ ਕੇ ਆਪਾਂ ਵੀਰੇ ਤੁਹਾਨੂੰ ਦਿਖਾ ਦਿੰਨੇ ਆ। ਹਜੇ ਛੱਡਣ ਤਾਂ ਨਹੀਂ ਲੱਗੇ ਹੋਣੇ ਹਨਾ, ਹਜੇ ਤਾਂ ਬੱਚਾ ਛੋਟਾ ਜਿਹਾ ਥੋੜਾ ਜਿਹਾ।
ਨਾ ਨਾ, ਹਜੇ ਨਹੀਂ ਬਈ।
ਤੇ ਬਾਕੀ ਤੁਸੀਂ ਸ਼ੌਂਕ ਚੈੱਕ ਕਰ ਲਓ ਵੀਰੇ, ਬੂਰਾ ਹੈਗਾ। ਬਹੁਤ ਭਰਾਵਾਂ ਦੀ ਡਿਮਾਂਡ ਰਹਿੰਦੀ ਹੈ ਕੋਈ ਬੂਰਾ ਕੱਟੀ।
ਇਹਦੇ ਕੋਲ ਇਹਦਾ ਆਪਣੇ ਕੋਲੇ ਸਟਰਾ ਵੀ ਪਿਆ, ਇਹ ਲਾਹੌਰੀ ਦਾ ਬੱਚਾ ਹੈਗਾ।
ਅੱਛਾ, ਲਾਹੌਰੀ ਦਾ ਨੀਲੀ ਰਾਵੀ ਦੇ।
ਹਾਂ, ਠੀਕ ਆ, ਆਪਣੇ ਕੋਲੇ ਪਿਆ ਇਹਦਾ।
ਠੀਕ ਹੈ ਬਾਈ, ਠੀਕ ਹੈ। ਹੂੰ, ਥੋੜੇ ਥੋੜੇ ਪੈਰ ਵੀ ਵੀਰੇ ਸਾਰੇ ਚਿੱਟੇ ਆ ਤੇ ਬੂਰੇ ਉਸ ਚ ਆ ਗਿਆ ਬਾਈ। ਲੈ ਚੱਲ ਥੋੜਾ ਲੰਬਾ ਲੈ ਜਾ ਇੱਧਰ ਨੂੰ। ਆਹ ਦੇਖੋ ਬਾਈ, ਕਰ ਲਓ ਚੈੱਕ। ਬਹੁਤ ਭਰਾਵਾਂ ਨੂੰ ਸ਼ੌਂਕ ਹੁੰਦਾ ਨਾ ਕਈ ਵਾਰੀ ਬੂਰੇ ਜਾਨਵਰ ਰੱਖਣ ਦਾ। ਤੇ ਆਹ ਤੁਸੀਂ ਵੀਰੇ ਕਰੋ ਚੈੱਕ।
ਬਸ ਓਏ।
ਲੈ ਪੂਰੀਆਂ ਚੌੜਾਂ ਮਸਤੀਆਂ ਕਰਦਾ। ਲੈ ਜਾ ਥੋੜਾ ਜਿਹਾ ਹੋਰ ਤੋਰ ਲੈ ਬਾਈ। ਹੂੰ ਹਾਂ, ਲੈ ਜਾ ਲੈ ਜਾ ਬਾਈ। ਨੰਬਰ ਆ ਜਿਹੜਾ ਦੋਸਤੋ ਜਸਪ੍ਰੀਤ ਦਾ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਤੁੰਗ ਵਾਲੀ ਪਿੰਡ ਤੋਂ ਵੀਡੀਓ ਆ। ਤੇ ਤਿੰਨ ਨਗ ਸੇਲ ਵਾਲੇ ਆ। ਲਾਸਟ ਨਗ ਦੋਸਤੋ ਆ ਕੱਟੇ ਦੀ ਡਿਟੇਲ ਆਪਾਂ ਲੈ ਲੈਂਦੇ ਆ। ਲਿਆ ਵੀਰੇ ਬੰਨ ਲੈ। ਮੁੱਲ ਦੋਸਤੋ ਵੀਡੀਓ ਦੇ ਵਿੱਚ ਹੀ ਕਰਾ ਦੂੰਗਾ। ਜਿਹੜੇ ਬਾਈ ਨੂੰ ਤਿੰਨਾਂ ਨਗਾਂ ਚੋਂ ਕੋਈ ਵੀ ਪਸੰਦ ਆਉਂਦਾ, ਕੋਲੇ ਆ ਕੇ ਬਾਈ ਬੇਫਿਕਰ ਹੋ ਕੇ ਆਪਦਾ ਤਸੱਲੀ ਕਰਕੇ ਤੁਸੀਂ ਕੋਈ ਵੀ ਪੱਖ ਤੋਂ ਸੌਦਾ ਕਰ ਸਕਦੇ ਹੋ। ਕੋਈ ਨਾ ਬਾਈ, ਕੋਈ ਨਾ, ਬੰਨ ਲੈ ਇਹਨੂੰ। ਆਹ ਦੇਖੋ ਵੀਰੇ ਟੈਸਟੀ ਟੂਸਟੀ ਕਲਾਂ ਦਾ ਦੇਖ ਲਓ ਬਾਕੀ। ਹੂੰ, ਬੰਨ ਲੈ ਜਸਪ੍ਰੀਤ। ਆਹ ਕਰ ਲਓ ਬਾਈ ਚੈੱਕ। ਮੈਨੂੰ ਲੱਗਦਾ ਦੋ ਚਾਰ ਮਹੀਨੇ ਤੱਕ ਕ੍ਰਾਸ ਕਰਨ ਲੱਗ ਜੂ ਹਨਾ।
ਹਾਂ ਬਈ,
ਕੀ ਭਾਅ ਕਰਦਾ ਜਸਪ੍ਰੀਤ ਕੱਟੇ ਦਾ ਫਿਰ?
ਭਾ ਇਹਦਾ ਕਰਦੇ ਵੀ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ ਜਾਇਜ਼ ਆ,
ਹਾਂ, ਮਾਨ ਤਾਨ ਵੀ ਕਰਦਾ ਕੋਈ ਗੱਲ ਨੀ।
ਮੌਕੇ ਤੇ ਹੋ ਜਾ ਹੋ ਜਾਊਗਾ ਹਨਾ।
ਹਾਂ ਹਾਂ ਹਾਂ।
ਅਠਵੰਜਾ ਹਜ਼ਾਰ ਦੋਸਤੋ ਮੌਕੇ ਤੇ ਬਾਈ ਨੇ ਮੁੱਲ ਕਰਿਆ। ਕੋਈ ਨਹੀਂ, ਇਹਦੇ ਚੋਂ ਮਾਨ ਤਾਨ ਕੋਈ ਰੇਟ ਫਿਕਸ ਨਹੀਂ ਹੁੰਦੇ ਕਿਸੇ ਨਗ ਦਾ। ਦੱਸ ਬਈ ਕੋਈ ਹੋਵੇ ਤੇ।
ਇੱਕ ਆਪਣੇ ਆ ਪੱਠ।
ਅੱਛਾ, ਨਾਲ ਇੱਕ ਬਾਈ ਕਹਿੰਦਾ ਪੱਠ ਵੀ ਸੇਲ ਕਰਨੀ ਆ।
ਹਾਂ ਹਾਂ, ਇਹਦੀ ਛੋਟੀ ਹੁੰਦੀ ਲੱਤ ਟੁੱਟ ਗਈ ਸੀਗੀ, ਦੋ ਕੁ ਮਹੀਨੇ ਸੀ, ਹੁਣ ਠੀਕ ਆ ਜਮਾ ਵਧੀਆ।
ਠੀਕ ਹੈ, ਗੱਬਣ ਗੁੱਬਣ ਹੈਗੀ ਆ?
ਹਾਂ, ਨਾ ਨਾ, ਹਜੇ ਤਾਂ ਖੀਰੀ ਆ, ਇਹ ਨੌ ਮਹੀਨਿਆਂ ਦੀ ਆ।
ਠੀਕ ਆ ਬਾਈ, ਨੌ ਮਹੀਨਿਆਂ ਦੀ ਆ।
ਹਾਂ, ਬੱਕਰੀ ਆਪਣੇ ਕੋਲੇ ਉਹ ਖੜੀ ਹੈ ਜਿਹੜੀ ਦੀ ਹੈਗੀ ਆ ਇਹ।
ਪਿਛਲੀ ਲੱਤ ਟੁੱਟ ਗਈ ਸੀ ਹਨਾ।
ਹਾਂ, ਹੁਣ ਠੀਕ ਆ, ਕੋਈ ਤਾਂ ਚੱਲਣ ਫਿਲਣ ਚ ਕੋਈ ਉਹ ਨਹੀਂ, ਵਧੀਆ ਤੁਰਦੀ ਆ।
ਠੀਕ ਹੈ।
ਤੋਰ ਕੇ ਦਿਖਾ ਦਿੰਦੇ ਆਪਾਂ।
ਤੇ ਪੱਠ ਦਾ ਕੀ ਭਾਅ ਆ?
ਪੱਠ ਆਪਾਂ ਦੇ ਦਾਂਗੇ ਬਾਈ ਪੰਦਰਾਂ ਹਜ਼ਾਰ ਰੁਪਏ ਦੀ।
ਪੱਠਾਂ ਦਾ ਬੱਕਰੀਆਂ ਦਾ ਆਪਾਂ ਨੂੰ ਵੀਰੇ ਘੱਟ ਹਿਸਾਬ ਆ, ਉਹੋ ਜਿਹੇ ਹਿਸਾਬ ਨਾਲ ਆਪਦਾ ਦੇਖ ਲਿਓ। ਲੱਤ ਬਾਈ ਕਹਿੰਦਾ ਛੋਟੀ ਹੁੰਦੀ ਸੀ ਫ੍ਰੈਕਚਰ ਹੋ ਗਈ ਸੀ, ਟੁੱਟ ਗਈ ਸੀ, ਤੇ ਹੁਣ ਫਿਲਹਾਲ ਮੌਕੇ ਤੇ ਬਾਈ ਕਹਿੰਦਾ ਜਮਾ ਠੀਕ ਠਾਕ ਆ। ਪੰਦਰਾਂ ਹਜ਼ਾਰ ਬਾਈ ਨੇ ਮੁੱਲ ਕਰਿਆ। ਬੀਟਲ ਚ ਪੈਂਦੀ ਆ?
ਹਾਂ ਹਾਂ ਬਾਈ।
ਹੂੰ, ਆਹ ਦੇਖ ਲਓ ਵੀਰੇ, ਬੰਨ ਲਾ ਬਾਈ, ਕੋਈ ਨਹੀਂ। ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਪਿੰਡ ਤੁੰਗ ਵਾਲੀ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।